ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਬੱਚਿਆਂ ਦੇ ਉੱਤੇ ਬਹੁਤਾ ਤਰਸ ਨਾ ਕਰਿਆ ਕਰੋ। ਸ਼ਾਇਦ ਵਿਸ਼ੇ ਦਾ ਨਾਂ ਸੁਣ ਕੇ ਤੁਹਾਡੇ ਮਨ ਦੇ ਅੰਦਰ ਉਤਰਾਅ ਚੜ੍ਹਾਅ ਬਣਨਾ ਸ਼ੁਰੂ ਹੋ ਗਿਆ ਹੋਵੇਗਾ, ਪਰ ਮੈਂ ਦੋ ਚਾਰ ਨੁਕਤੇ ਕਹਿਣਾ ਚਾਹੁੰਦਾ ਔਰ ਜਿਹੜੇ ਐਂਗਲ ਤੋਂ ਕਹਿਣਾ ਚਾਹੁੰਦਾ ਉਹਨੂੰ ਧਿਆਨ ਦੇ ਕੇ ਸੁਣਨ ਤੇ ਸਮਝਣ ਦੀ ਮੇਰੀ ਰਿਕੁਐਸਟ ਹੈ, ਜ਼ਰੂਰ ਧਿਆਨ ਦਿਓ। ਸਮੇਂ ਤੋਂ ਪਹਿਲਾਂ ਅਗਰ ਬੱਚਿਆਂ ਦੇ ਉੱਤੇ ਤਰਸ ਕਰੋਗੇ ਤੇ ਉਹ ਕੀਤਾ ਹੋਇਆ ਤਰਸ ਆਉਣ ਵਾਲੇ ਸਮੇਂ ਦੇ ਅੰਦਰ ਗਲਤ ਸਿੱਧ ਹੋਏਗਾ, ਗਲਤ ਸਾਬਤ ਹੋਏਗਾ। ਸਮੇਂ ਤੋਂ ਪਹਿਲਾਂ ਸਮੇਂ ਤੋਂ ਪਹਿਲਾਂ ਕੋਈ ਵੀ ਵਾਗਡੋਰ, ਕੋਈ ਵੀ ਜ਼ਿੰਮੇਵਾਰੀ, ਕਿਸੇ ਵੀ ਕੰਮ ਦਾ ਭਾਰ ਬੱਚਿਆਂ ਦੇ ਉੱਤੇ ਦਿਓਗੇ, ਵਾਗਡੋਰ ਉਹਨਾਂ ਨੂੰ ਸੰਭਾਲੋਗੇ, ਆਉਣ ਵਾਲੇ ਸਮੇਂ ਦੇ ਅੰਦਰ ਇਹ ਤੁਹਾਡਾ ਕੀਤਾ ਹੋਇਆ ਫੈਸਲਾ ਗਲਤ ਸਾਬਤ ਹੋਏਗਾ, ਗਲਤ ਸਿੱਧ ਹੋਏਗਾ। ਉਮਰ ਤੋਂ ਪਹਿਲਾਂ ਨਹੀਂ, ਸਮੇਂ ਤੋਂ ਪਹਿਲਾਂ ਨਹੀਂ। ਮੈਂ ਵੇਖਿਆ ਹੈ ਵੀ ਪੁੱਤਰ ਮੋਹ ਦੇ ਅੰਦਰ ਬੱਝੇ ਹੋਏ ਲੋਕ ਕਦੀ ਕਦੀ ਵੱਡਾ ਨੁਕਸਾਨ ਝੱਲਣ ਵਾਸਤੇ ਮਜਬੂਰ ਹੋ ਜਾਂਦੇ ਨੇ। ਪੁੱਤਰ ਮੋਹ ਦੇ ਅੰਦਰ ਬੱਝੇ ਸਨ, ਕਿਸੇ ਦੁਕਾਨ ਦੀ ਵਾਗਡੋਰ ਦੇ ਦਿੱਤੀ, ਬੱਚੇ ਨੂੰ ਸੰਭਾਲਣੀ ਨਹੀਂ ਆਈ, ਉਹਨੇ ਉਜਾੜ ਕੇ ਧਰ ਦਿੱਤੀ। ਕਿਸੇ ਕੰਮ ਦੀ ਵਾਗਡੋਰ ਦੇ ਦਿੱਤੀ, ਜ਼ਿੰਮੇਵਾਰੀ ਦੇ ਦਿੱਤੀ, ਬੱਚਾ ਸੀ, ਤਜਰਬੇ ਤੋਂ ਕੱਚਾ ਸੀ, ਉਹਨੂੰ ਸੰਭਾਲਣਾ ਨਹੀਂ ਆਇਆ, ਕਾਰੋਬਾਰ ਅਸਫਲ ਹੋਇਆ, ਫੇਲ ਹੋਇਆ, ਨੁਕਸਾਨ ਤੁਹਾਨੂੰ ਝੱਲਣਾ ਪਿਆ। ਬੜੀ ਮੁਸ਼ਕਲ ਦੇ ਨਾਲ ਕਾਰੋਬਾਰ ਖੜ੍ਹਾ ਕੀਤਾ ਸੀ, ਰਾਤਾਂ ਤੇ ਦਿਨ ਦੇ ਬਰਾਬਰ ਜਾਗ ਜਾਗ ਕੇ ਕਾਰੋਬਾਰ ਨੂੰ ਸੰਭਾਲਿਆ ਸੀ, ਪਰ ਤੁਹਾਡੇ ਪੁੱਤਰ ਮੋਹ ਨੇ ਉਹ ਬਰਬਾਦ ਕਰਕੇ ਰੱਖ ਦਿੱਤਾ ਹੈ। ਬੱਚਿਆਂ ਤੇ ਤਰਸ ਕਰਨ ਦਾ ਮਤਲਬ ਆਪਣਾ ਨੁਕਸਾਨ ਕਰਨਾ, ਇਹਦਾ ਸਿੱਧਾ ਸਿੱਧਾ ਮਤਲਬ ਇਹ ਹੀ ਹੈ। ਜਾਂ ਇੱਦਾਂ ਕਹਿ ਲਓ ਵੀ ਬੱਚਿਆਂ ਨੂੰ ਤੁਸੀਂ ਸਲੋ ਪੁਆਇਜ਼ਨ ਦੇ ਰਹੇ ਹੋ, ਸਲੋ ਪੁਆਇਜ਼ਨ ਜਿਹਦਾ ਅਸਰ ਥੋੜ੍ਹਾ ਜਿਹਾ ਸਮਾਂ ਬੀਤ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਆਏਗਾ। ਤੁਸੀਂ ਪੁਰਾਣੇ ਸਮੇਂ ਦੀਆਂ ਕਈ ਮੂਵੀਜ਼ ਵੇਖੀਆਂ ਹੋਣਗੀਆਂ, ਕਈ ਪਿਕਚਰਾਂ ਵੇਖੀਆਂ ਹੋਣਗੀਆਂ, ਜਿਨ੍ਹਾਂ ਦੇ ਅੰਦਰ ਕਿਸੇ ਪਰਿਵਾਰ ਦੇ ਨਾਲ ਕੋਈ ਵਧੀਕੀ ਹੁੰਦੀ ਹੈ, ਫਿਰ ਉਹਨਾਂ ਉਸੇ ਪਰਿਵਾਰ ਵਿੱਚ ਇੱਕ ਮਾਂ ਬਚ ਜਾਂਦੀ ਹੈ, ਉਹ ਬੱਚਿਆਂ ਨੂੰ ਪਾਲਦੀ ਹੈ, ਬੱਚਿਆਂ ਨੂੰ ਸਿੱਖਿਆ ਦਿੰਦੀ ਹੈ, ਬੱਚਿਆਂ ਤੋਂ ਬੜਾ ਹਾਰਡ ਕੰਮ ਕਰਾਉਂਦੀ ਹੈ, ਇਸ ਯੋਗ ਬਣਾ ਦਿੰਦੀ ਵੀ ਫਲਾਣੇ ਬੰਦੇ ਨਾਲ ਤੂੰ ਲੜਨਾ ਹੈ, ਫਲਾਣੇ ਬੰਦੇ ਨਾਲ ਤੂੰ ਭਿੜਨਾ ਹੈ, ਫਲਾਣੇ ਬੰਦੇ ਦੇ ਰਾਹ ਦੇ ਅੰਦਰ ਤੂੰ ਰੁਕਣਾ ਹੈ, ਉਹਨੇ ਤੇਰੇ ਪਿਤਾ ਤੇ ਦਾਦੇ ਦਾ ਨੁਕਸਾਨ ਕੀਤਾ ਸੀ। ਜੇ ਉਹ ਬੱਚਿਆਂ ਤੇ ਤਰਸ ਕਰ ਜਾਣ ਤੇ ਬੱਚਾ ਕਦੇ ਵੀ ਉਸ ਮੁਕਾਮ ਤੇ ਨਹੀਂ ਪਹੁੰਚ ਪਾਉਂਦਾ। ਇਸ ਤੋਂ ਅੱਗੇ ਚੱਲਦੇ ਹਾਂ।
ਰਾਤਾਂ ਜਾਗਣੀਆਂ ਪੈਂਦੀਆਂ ਨੇ, ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਤਾਂ ਕਿਧਰੇ ਜਾ ਕੇ ਨਾ ਮੁਕਾਮ ਮਿਲਦਾ ਹੈ, ਤਾਂ ਐਵੇਂ ਨਹੀਂ ਮਿਲ ਜਾਂਦਾ। ਜਿਨ੍ਹਾਂ ਦੇ ਮੁਕਾਮ ਤੁਸੀਂ ਵੇਖਦੇ ਹੋ ਨਾ, ਜਿਨ੍ਹਾਂ ਦੇ ਚੰਗੇ ਕਾਰੋਬਾਰ ਵੇਖਦੇ ਹੋ, ਉਹ ਇੱਕ ਦਿਨ ਦੇ ਅੰਦਰ ਬਣੇ ਨਹੀਂ ਗੇ। ਉਹ ਤੁਹਾਨੂੰ ਲੱਗਦਾ ਹੈ ਵੀ ਰਾਤੋਂ ਰਾਤ ਮਿਲੀਅਨੇਅਰ ਬਣ ਗਏ ਹੋਣਗੇ, ਪਰ ਨਹੀਂ, ਉਹ ਪਤਾ ਨਹੀਂ ਕਿੱਥੋਂ ਤੁਰੇ ਨੇ, ਕਿੰਨੇ ਸਟਰਗਲ ਦੇ ਦੌਰ ਵਿੱਚੋਂ ਨਿਕਲੇ ਨੇ, ਕਿੱਦਾਂ ਕਿੱਦਾਂ ਘੁੰਮਣ ਘੇਰੀਆਂ ਦੇ ਦੌਰ ਵਿੱਚੋਂ ਗੁਜ਼ਰੇ ਨੇ, ਤਾਂ ਕਿਤੇ ਜਾ ਕੇ ਅੱਜ ਵਾਲਾ ਦਿਨ ਉਹਨਾਂ ਨੂੰ ਨਸੀਬ ਹੋਇਆ। ਬੜੀਆਂ ਮੁਸ਼ਕਲਾਂ ਦੇ ਦੌਰ ਵਿੱਚੋਂ ਨਿਕਲਣਾ ਪਿਆ। ਪਾਕਿਸਤਾਨ ਦੇ ਇੱਕ ਫਨਕਾਰ ਨੇ ਜਿਨ੍ਹਾਂ ਦਾ ਨਾਂ ਹੈ ਨੁਸਰਤ ਫਤਿਹ ਅਲੀ ਖਾਨ, ਅੱਜ ਦੁਨੀਆ ਦੇ ਵਿੱਚ ਨਹੀਂ ਹੈ। ਮੈਂ ਉਹਨਾਂ ਦਾ ਇੱਕ ਵਾਰੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਨੇ ਵੀ ਸਾਡੀ ਮਾਂ ਸਾਨੂੰ ਦੋਵਾਂ ਭਰਾਵਾਂ ਨੂੰ ਰੋਟੀ ਪਾਣੀ ਖਵਾ ਕੇ ਜੋ ਯੋਗ ਸੀ, ਜਿੰਨਾ ਯੋਗ ਸੀ, ਕਮਰੇ ਦੇ ਅੰਦਰ ਬੰਦ ਕਰ ਦਿੰਦੀ ਸੀ ਔਰ ਸੋਟੀ ਹੱਥ ਵਿੱਚ ਰੱਖਦੀ ਸੀ, ਕਹਿੰਦੀ ਸੀ ਅੰਦਰ ਵੜ ਕੇ ਰਿਆਜ਼ ਕਰੋ। ਅਗਰ ਮਾਂ ਬੱਚਿਆਂ ਦੇ ਉੱਤੇ ਤਰਸ ਕਰ ਜਾਂਦੀ ਤੇ ਨੁਸਰਤ ਅੱਜ ਦੁਨੀਆ ਦੇ ਸਾਹਮਣੇ ਨਾ ਹੁੰਦਾ। ਨੁਸਰਤ ਬਣਨਾ ਇੱਕ ਮਿਹਨਤ ਦੇ ਦੌਰ ਵਿੱਚੋਂ ਦੀ ਗੁਜ਼ਰਨਾ ਪੈਂਦਾ ਹੈ। ਇੱਕ ਮੈਂ ਗੱਲ ਹੋਰ ਕਹਿ ਦਿਆਂ, ਮੰਨ ਲਓ ਤੁਹਾਡੇ ਬੱਚੇ ਨੇ ਸਕੂਲ ਦੇ ਅੰਦਰ ਤੁਸੀਂ ਉਹਨਾਂ ਨੂੰ ਪੜ੍ਹਨ ਵਾਸਤੇ ਭੇਜਿਆ, ਜਦੋਂ ਉਹਨਾਂ ਦੀ ਬੱਚਿਆਂ ਦੀ ਸਟਾਰਟਿੰਗ ਹੋਈ, ਹੁਣ ਬੱਚੇ ਗੋਦੀਆਂ ਦੇ ਅੰਦਰ ਖੇਡਣ ਦੀ ਆਦਤ ਪਾ ਚੁੱਕੇ ਨੇ, ਉਹਨਾਂ ਦਾ ਰੋਜ਼-ਰੋਜ਼ ਤੁਸੀਂ ਮੂੰਹ ਮੱਥਾ ਚੁੰਮਦੇ ਹੋ, ਖਿਡੌਣਿਆਂ ਨਾਲ ਖੇਡਦੇ ਨੇ, ਲਾਡ ਲਡਾਉਂਦੇ ਹੋ। ਅੱਜ ਬੱਚੇ ਨੂੰ ਸਕੂਲ ਜਾਣਾ ਪਿਆ ਤੇ ਬੱਚਾ ਰੋਇਆ ਵੀ ਮੈਂ ਨਹੀਂ ਜਾਣਾ। ਅੱਛਾ, ਬੱਚਾ ਅੱਜ ਰੋਇਆ, ਕੱਲ੍ਹ ਰੋਇਆ, ਲਗਾਤਾਰ ਬੱਚਾ ਰੋਂਦਾ ਹੈ। ਜਦੋਂ ਵੀ ਸਕੂਲ ਦਾ ਸਮਾਂ ਹੁੰਦਾ ਹੈ ਤੇ ਬੱਚਾ ਜਿੱਦ ਕਰਦਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਹੁਣ ਬੱਚੇ ਦੇ ਉੱਤੇ ਤਰਸ ਕਰਕੇ, ਬੱਚੇ ਤੇ ਦਇਆ ਕਰਕੇ ਤੁਸੀਂ ਉਹਨੂੰ ਸਕੂਲ ਨਾ ਭੇਜੋ। ਬੱਚਾ ਹੋਇਆ ਜਵਾਨ ਤੇ ਬੱਚੇ ਨੇ ਵੇਖਿਆ ਵੀ ਮੇਰੇ ਰਿਸ਼ਤੇਦਾਰਾਂ ਦਾ ਫਲਾਣਾ ਬੱਚਾ ਪੜ੍ਹ ਕੇ ਐਸਡੀਐਮ ਬਣ ਗਿਆ, ਫਲਾਣਾ ਐਸਪੀ ਬਣ ਗਿਆ, ਅਮਕਾ ਡੀਸੀ ਬਣ ਗਿਆ, ਅਮਕਾ ਕੁਝ ਹੋਰ ਬਣ ਗਿਆ, ਫਲਾਣਾ ਚੰਗਾ ਕਾਰੋਬਾਰੀ ਬਣ ਗਿਆ। ਉਹਨੇ ਇੱਕ ਦਿਨ ਆਪਣੀ ਮਾਂ ਤੇ ਪਿਓ ਨੂੰ ਪੁੱਛਿਆ ਵੀ ਇਹ ਮੈਂ ਕਿਉਂ ਨਹੀਂ ਬਣ ਪਾਇਆ? ਤੇ ਮਾਂ ਪਿਓ ਨੇ ਆਖਿਆ ਵੀ ਬੇਟਾ ਤੂੰ ਪੜ੍ਹਿਆ ਨਹੀਂ। ਤੇ ਬੱਚੇ ਨੇ ਆਖਿਆ ਵੀ ਪਿਤਾ ਜੀ ਫਿਰ ਮੈਨੂੰ ਪੜ੍ਹਾਇਆ ਕਿਉਂ ਨਹੀਂ? ਤੇ ਆਖਿਆ ਬੇਟਾ ਅਸੀਂ ਤੇ ਪੜ੍ਹਾਉਣ ਵਾਸਤੇ ਤਿਆਰ ਕਰਕੇ ਸਕੂਲ ਤੋਰਦੇ ਸਾਂ, ਪਰ ਤੂੰ ਰੋਂਦਾ ਬੜਾ ਸੈਂ ਤੇ ਤੇਰਾ ਰੋਣਾ ਸਾਡੇ ਤੋਂ ਝੱਲਿਆ ਨਾ ਗਿਆ, ਅਸੀਂ ਤੇਰੇ ਤੇ ਤਰਸ ਕਰ ਗਏ। ਉਸ ਤਰਸ ਦੇ ਕਾਰਨ ਤੂੰ ਸਕੂਲ ਨਾ ਗਿਆ, ਸਕੂਲ ਨਾ ਜਾਣ ਦੇ ਕਾਰਨ ਪੜ੍ਹਿਆ ਨਾ, ਤੇ ਨਾ ਪੜ੍ਹਨ ਦੇ ਕਾਰਨ ਤੂੰ ਕੁਛ ਬਣਿਆ ਨਾ। ਤੇ ਬੱਚਾ ਪਤਾ ਜਵਾਬ ਕੀ ਦੇਵੇਗਾ? ਉਹ ਕਹੇਗਾ ਪਿਤਾ ਜੀ, ਮਾਤਾ ਜੀ, ਮੈਂ ਤੇ ਨਿਆਣਾ ਸੀ, ਪਰ ਤੁਸੀਂ ਤੇ ਨਿਆਣੇ ਨਹੀਂ ਸੀ ਨਾ। ਤੁਸੀਂ ਮੈਨੂੰ ਭੇਜਣਾ ਸੀ ਸਕੂਲ ਦੇ ਅੰਦਰ, ਜਿੰਨਾ ਮਰਜ਼ੀ ਜ਼ੋਰ ਲਾ ਕੇ, ਯਤਨ ਕਰਕੇ, ਪਿਆਰ ਨਾਲ ਜਾਂ ਗੁੱਸੇ ਨਾਲ ਭੇਜਦੇ, ਜਿੱਦਾਂ ਮਰਜ਼ੀ ਭੇਜਦੇ, ਸਕੂਲ ਵਿੱਚ ਭੇਜਣਾ ਸੀ। ਉਹ ਬੱਚਾ ਜੋ ਅਨਪੜ੍ਹ ਰਿਹਾ ਮਾਂ-ਬਾਪ ਦੇ ਤਰਸ ਦੇ ਕਾਰਨ, ਸਾਰੀ ਉਮਰ ਆਪਣੇ ਮਾਂ ਪਿਓ ਨੂੰ ਮਾਫ ਨਹੀਂ ਕਰ ਸਕੇਗਾ, ਕਿਉਂਕਿ ਉਹਨਾਂ ਦਾ ਕੀਤਾ ਹੋਇਆ ਤਰਸ ਬੱਚੇ ਦੇ ਜੀਵਨ ਦਾ ਅੰਧਕਾਰ ਬਣ ਗਿਆ। ਤੋ ਖੈਰ, ਬੱਚਿਆਂ ਦੇ ਉੱਤੇ ਸਮੇਂ ਤੋਂ ਪਹਿਲਾਂ ਤਰਸ ਕਰਨਾ ਇਹ ਇੱਕ ਨੁਕਸਾਨ ਦਾ ਕਾਰਨ ਬਣ ਜਾਂਦਾ ਹੈ। ਸਮੇਂ ਤੋਂ ਪਹਿਲਾਂ ਕਿਸੇ ਆਫਿਸ ਦੇ ਅੰਦਰ ਜੌਬ ਨਹੀਂ ਮਿਲਦੀ, ਕਿਉਂਕਿ ਅਜੇ ਉਹ ਯੋਗ ਨਹੀਂ ਹੋਇਆ, ਉਹਦੇ ਕੋਲ ਉਹ ਤਾਲੀਮ ਨਹੀਂ ਆਈ। ਸਮੇਂ ਤੋਂ ਪਹਿਲਾਂ ਗੁਰਤਾ ਗੱਦੀ ਨਹੀਂ ਮਿਲੀ। ਜਿੰਨਾ ਸਮਾਂ ਭਾਈ ਲਹਿਣਾ ਜੀ ਗੁਰੂ ਨਾਨਕ ਦੇ ਤਲ ਦੇ ਬਰਾਬਰ ਨਹੀਂ ਨਾ ਆ ਗਏ, ਓਨਾ ਸਮਾਂ ਸਮੇਂ ਤੋਂ ਪਹਿਲਾਂ ਗੁਰਤਾ ਗੱਦੀ ਨਹੀਂ ਮਿਲੀ। ਸਮੇਂ ਤੋਂ ਪਹਿਲਾਂ ਸਿੱਖਣ ਤੋਂ ਬਗੈਰ ਮੈਦਾਨ ਦੇ ਅੰਦਰ ਬੰਦਾ ਜਾ ਕੇ ਲੜ ਨਹੀਂ ਸਕਦਾ। ਤੀਰ ਅੰਦਾਜ਼, ਗੋਲੀ ਚਲਾਉਣੀ ਹੋਵੇ ਜਾਂ ਹੋਰ ਕੋਈ ਨੇਜਾ ਭਾਲਾ ਚਲਾਉਣਾ ਹੋਵੇ, ਕੁਛ ਵੀ ਘੋੜ ਸਵਾਰੀ ਕਰਨੀ ਹੋਵੇ, ਸਿੱਖਣ ਤੇ ਤੋਂ ਬਗੈਰ ਤੇ ਸਮੇਂ ਤੋਂ ਪਹਿਲਾਂ ਕੁਝ ਨਹੀਂ ਹੁੰਦਾ। ਸਮੇਂ ਤੋਂ ਪਹਿਲਾਂ ਸਿੱਖਣ ਤੋਂ ਪਹਿਲਾਂ ਬੰਦਾ ਕੋਈ ਪਾਇਲਟ ਨਹੀਂ ਬਣ ਸਕਦਾ, ਚੰਗਾ ਖਿਡਾਰੀ ਨਹੀਂ ਬਣ ਸਕਦਾ, ਚੰਗਾ ਬੁਲਾਰਾ ਨਹੀਂ ਬਣ ਸਕਦਾ, ਚੰਗਾ ਕੌਮ ਪਰਿਵਾਰ ਦੀ ਅਗਵਾਈ ਕਰਨ ਵਾਲਾ ਸਾਬਤ ਨਹੀਂ ਹੋ ਸਕਦਾ। ਤੇ ਸਮੇਂ ਤੋਂ ਪਹਿਲਾਂ ਜਿਹੜੇ ਤੁਸੀਂ ਬੱਚਿਆਂ ਨੂੰ ਘਰ ਦੀ ਵਾਗਡੋਰ ਦੇ ਦਿੰਦੇ ਹੋ ਜਾਂ ਕੋਈ ਹੋਰ ਜ਼ਿੰਮੇਵਾਰੀ ਦੇ ਦਿੰਦੇ ਹੋ, ਉਹ ਬੱਚੇ ਕਾਰੋਬਾਰ ਫੇਲ ਕਰ ਦਿੰਦੇ ਨੇ। ਬਾਅਦ ਵਿੱਚ ਤੁਸੀਂ ਇਤਰਾਜ਼ ਕਰਦੇ ਹੋ, ਵੇਖੋ ਜੀ ਮੈਂ ਤੇ ਕਾਰੋਬਾਰ ਸੰਭਾਲਿਆ ਸੀ, ਇਹ ਸੰਭਾਲ ਨਹੀਂ ਪਾਏ। ਉਹਦੇ ਵਿੱਚ ਦੋਸ਼ ਤੁਹਾਡਾ ਹੈ, ਦੋਸ਼ ਬੱਚਿਆਂ ਦਾ ਨਹੀਂ ਹੈ। ਬੱਚਿਆਂ ਨੂੰ ਉਸ ਯੋਗ ਬਣਾਓ ਤਾਂ ਕਿ ਕਹਿਣ ਦੀ ਲੋੜ ਨਾ ਪਵੇ, ਆਪਣੇ ਆਪ ਉਹ ਵਾਗਡੋਰ ਸੰਭਾਲ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।